ਚੱਲੀਏ। ਜੈਬ ਆ ਜਾ। ਜੈਬ, ਜਿਹੜੀ ਆਪਣੀ ਸਬਜ਼ੀ ਲੱਗੀ ਵੀ ਹੈ।
ਹਾਂ ਜੀ।
ਇਹ ਬਾੜ ਕਰੇਲਾ ਤੋੜ ਲਿਆ ਕਿ ਤੋੜਨਾ ਹੈ?
ਤੋੜਨਾ ਜੀ।
ਤੋੜਨਾ ਹੈ?
ਹਾਂ ਜੀ।
ਇਹ ਫਿਰ ਪਹਿਲਾਂ ਬਾਅਦ ਚ ਤੋੜਾਂਗੇ, ਪਹਿਲਾਂ ਆਪਾਂ ਇਹਨੂੰ ਮਿੱਟੀ ਲਾ ਦਈਏ।
ਮਿੱਟੀ ਲਾ ਦਿੰਦੇ ਹਾਂ।
ਠੀਕ ਹੈ ਜੀ। ਇੱਕ ਆਹ ਕੱਦੂ।
ਕੱਦੂ ਤੋੜ ਲਏ।
ਕੱਦੂ ਤੋੜ ਲਏ?
ਹਾਂ ਜੀ।
ਜੇ ਕੋਈ ਹੈਗਾ ਹੁਣ ਵੀ ਤੋੜ ਦੋ ਪੁੱਤ।
ਉਹ ਤਾਂ ਨਿੱਕੇ ਨੇ ਜੀ।
ਛੋਟੇ ਨੇ?
ਹਾਂ, ਬਾਹਲੇ ਛੋਟੇ ਨੇ।
ਠੀਕ ਹੈ ਬੇਟਾ, ਆ ਜਾ ਪੁੱਤਰਾ। ਇਹ ਬੰਦ ਗੋਭੀ?
ਬੰਦ ਗੋਭੀ ਤਾਂ ਖਰਾਬ ਆ ਜੀ, ਉੱਲੀ ਵਾਲੀ, ਇਹ ਤਾਂ ਪੱਟਾਂਗੇ।
ਠੀਕ ਹੈ ਮਹਾਂਪੁਰਸ਼ੋ। ਆ ਛੋਟਾ ਲੱਗਿਆ ਪਿਆ ਸਿਸਟਮ।
ਛੋਟਾ ਗਾ।
ਹੈਂ?
ਛੋਟਾ। ਨਿਆਣੇ ਨੇ।
ਗਵਾਰਾ।
ਗਵਾਰਾ ਤੋੜ ਲਿਆ ਜੀ।
ਚੌਲੇ ਫਲੀਆਂ?
ਇਹ ਵੀ ਤੋੜ ਲਈ ਜੀ।
ਠੀਕ ਹੈ। ਆ ਪਾਲਕ ਦੀ ਦਾਲ ਸਬਜ਼ੀ ਬਣਾ ਲੈਂਦੇ, ਪਾਲਕ ਪਨੀਰ ਅੱਜ।
ਇਹ ਬਣਾਇਆ ਸੀਗਾ ਪਰਸੋਂ ਹੀ।
ਠੀਕ ਹੈ। ਡੌਗੀ ਬਾਜ, ਓਏ ਬਾਜ, ਬਾਜ, ਬਾਜ। ਲੈ ਆ ਜਾ ਮਾੜਾ ਜਿਹਾ, ਅਸੀਂ ਰੋਟੀਆਂ ਚਾਰ ਦਈਏ। ਆ ਫੜੀਂ ਪੁੱਤ, ਆ ਜਾ ਪੁੱਤ। ਇਹ ਉੱਥੇ ਧਰ ਦੀਂ, ਮੇਜ਼ ਤੇ ਧਰ ਕੇ ਅੰਦਰ। ਲੈ ਫੜ ਪੁੱਤ, ਲੈ ਫੜ ਪੁੱਤ। ਆ ਜੀ ਬੇਟਾ। ਲੈ ਤੂੰ ਵੀ ਚਾਰ ਦੇ ਪੁੱਤਰਾ।
ਲਓ ਜੀ।
ਪ੍ਰਸ਼ਾਦਾ ਚਾਰ ਇਹਨੂੰ, ਇਹਦੇ ਪੈਰੀਂ ਹੱਥ ਲਾ ਦੇ। ਸ਼ਾਬਾਸ਼। ਲੈ ਇਹਨੂੰ ਚਾਰ।
ਲੈ ਬਾਤ ਨਹੀਂ।
ਇਹਨੂੰ ਚਾਰ। ਇਹਨੂੰ।
ਆ ਜਾਓ। ਹਾਂ ਵੀਰੇ। ਲੈ।
ਲਿਓ ਜੀ।
ਪੁਰਾਣੀ ਸਾਂਝ ਹੁੰਦੀ ਹੈ ਮਹਾਂਪੁਰਸ਼ੋ, ਜੇ ਕਿਸੇ ਨੇ ਪਰਿਵਾਰ ਦੇ ਵਿੱਚ ਮੱਝਾਂ ਰੱਖੀਆਂ ਨੇ, ਬਾੜੀ ਰੱਖੀ ਹੈ, ਲਾਈ ਹੈ, ਤਾਂ ਬਾੜੀ ਪਹਿਲਾਂ ਸੀਰੀ ਨੂੰ ਮੱਖਣੀ ਪਾ ਕੇ ਸਬਜ਼ੀ ਦੇ ਵਿੱਚ ਬਰਾਬਰ ਦਾ ਖਾਣ ਪੀਣ ਦਿਓ, ਸੀਰੀ ਨੂੰ ਦੁੱਧ, ਦਹੀਂ, ਲੱਸੀ ਦਿਓ। ਦੇਖੋ, ਸਪੈਸ਼ਲ ਸਾਡਾ ਹਾਰਾ ਬਣਵਾਇਆ ਪਿਆ ਹੈ। ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਸੀਰੀ ਰੱਜੇ, ਜਿਹਨੇ ਸਾਨੂੰ ਰੋਟੀ ਪਾਣੀ ਦੇਣੀ ਹੈ, ਫੇਰ ਪ੍ਰਮਾਤਮਾ ਸਾਨੂੰ ਰਿਜ਼ਕ ਦੇਈਂ। ਜਿੰਨੀ ਵੀ ਸਾਡੀ ਬਾੜੀ ਹੈ, ਜਿੰਨੀ ਵੀ ਸਾਡੀ ਬਾੜੀ ਘਰੇ ਲੱਗੀ ਵੀ ਹੈ, ਜਿੰਨੀਆਂ ਵੀ ਸਾਡੀਆਂ ਮੱਝਾਂ ਨੇ, ਜਿੰਨੇ ਵੀ ਸਾਡੀਆਂ ਬੱਕਰੀਆਂ ਨੇ, ਜਿੰਨੇ ਵੀ ਸਾਡੇ ਜਾਂ ਘੋੜੇ ਹੈ, ਜਾਂ ਜਿੰਨੇ ਵੀ ਸਾਡੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ, ਜਿੰਨੀ ਵੀ ਖੇਤੀਬਾੜੀ ਹੈ, ਉਹਦੀ ਜਿੰਨੀ ਸਾਂਭ ਭਾਲ ਕਰਦਾ ਹੈ, ਸਾਡਾ ਬਾਈ ਜੀ ਸੀਰੀ ਕਰਦਾ ਹੈ। ਅਜੈਬ ਸਿੰਘ ਇਹਦਾ ਨਾਂ ਹੈ। 30 ਸਾਲ ਹੋ ਗਏ ਇਹਨੂੰ ਸਾਡੇ ਨਾਲ ਰਲਿਆਂ ਨੂੰ। ਸਾਡੀ ਇਹੀ ਜਿਹੀ ਸਾਂਝ ਹੈ ਵੀ ਮੇਰੇ ਜਿੰਨਾ ਚਿਰ ਮੈਂ ਇਸ ਦੁਨੀਆ ਤੋਂ ਜਾਂਦਾ ਨਹੀਂ, ਓਨਾ ਚਿਰ ਅਜੈਬ ਤੇ ਮੇਰਾ ਐਈਂ ਪਿਆਰ ਰਹੂਗਾ, ਐਈਂ ਪ੍ਰੇਮ ਰਹੂਗਾ। ਮੈਂ ਚਾਹੁੰਦਾ ਵੀ ਪ੍ਰਮਾਤਮਾ ਸੱਚੇ ਪਾਤਸ਼ਾਹ ਮੇਰੀ ਵੀ ਉਮਰ ਇਹ ਗਰੀਬ ਨੂੰ ਲਾਵੇ। ਤਨ ਮਨ ਧਨ ਨਾਲ ਸਾਡਾ ਇੰਨਾ ਪਿਆਰ ਹੈ, ਅਸੀਂ ਰਾਏ ਤੋਂ ਬਿਨਾਂ ਕੋਈ ਕੰਮ ਨਹੀਂ ਕਰਦੇ। ਜੇ ਕੋਈ ਬਾੜੀ ਦਾ ਕੰਮ ਕਰਨਾ ਹੈ, ਜਿਵੇਂ ਅਜੈਬ ਨੇ ਕਹਿਤਾ ਉਵੇਂ ਜਿਵੇਂ ਹੋਊਗਾ। ਹੁਣ ਅਸੀਂ ਪਛੇਤੀ ਸਬਜ਼ੀ ਲਾਉਣ ਲੱਗੇ ਆਂ। ਅਜੈਬ ਕਹਿੰਦਾ ਬਾਈ ਤੜਕੇ ਉੱਠ ਕੇ ਆਪਾਂ ਨੇ ਵੱਟਾਂ ਪਾ ਕੇ ਲਾਉਣ ਲੱਗਣੀ ਹੈ, ਤਾਂ ਅਸੀਂ ਹੁਣ ਹੀ ਲਾਉਣੇ ਆ। ਅਜੈਬ, ਆ ਜਾਓ ਬਾਈ ਤੁਸੀਂ ਦੁੱਧ।
ਦੇਖੀਂ।
ਬੱਕਰੀਆਂ ਵੀ ਦਿਖਾ ਦੀ। ਅਸੀਂ ਇਹ ਗਾਣਾ ਲਾ ਦਈਏ। ਪਹਿਲਾਂ ਓਨਾ ਕੁ ਟੌਪਿਕ ਬੋਲ ਕੇ ਵੀ ਸਾਡੀ ਪੁਰਾਣੀ ਸਾਂਝ ਹੈ। ਬਸ ਪੁੱਤ।